ਬੋਲ ਮੰਨੀ। ਨਾਮ ਨਹੀਂ ਲਿਖਦੇ ਪਏ DSP ਦਾ ਜੀ। ਆਹ ਪੁਲਿਸ ਵਾਲੇ ਜੀ, ਸੁਲਤਾਨਪੁਰ ਲੋਧੀ ਥਾਣੇ ਵਾਲੇ ਆ ਜੀ, ਗੁੰਡਾਗਰਦੀ ਕਰਦੇ ਪਏ ਆ ਜੀ।
DSP ਸੁਖਪਾਲ ਸਿੰਘ ਜੁੜ ਚੁੱਕੇ ਨੇ, ਜਿਨ੍ਹਾਂ ਦਾ ਸੁਸਾਈਡ ਨੋਟਿਸ ਦੇ ਵਿੱਚ ਗੁਰਪ੍ਰੀਤ ਵੱਲੋਂ ਜ਼ਿਕਰ ਕੀਤਾ ਗਿਆ। ਆਓ ਇਹਨਾਂ ਦਾ ਪੱਖ ਜਾਣਦੇ ਹਾਂ ਕਿ ਦਰਅਸਲ ਅਸਲ ਦੇ ਵਿੱਚ ਗੱਲ ਕੀ ਸੀ। DSP ਸਾਹਿਬ, ਕੀ ਗੱਲਬਾਤ ਸੀ ਕਿ ਜਿਹੜਾ ਸੁਸਾਈਡ ਨੋਟਿਸ ਦੇ ਵਿੱਚ ਤੁਹਾਡਾ ਜ਼ਿਕਰ ਕੀਤਾ ਗਿਆ, ਏਜੰਟ ਦਾ ਜ਼ਿਕਰ ਕੀਤਾ ਗਿਆ, ਕਾਰਨ ਕੀ ਸੀ? ਕਿ ਉਹਨਾਂ ਦੀ ਕਾਰਵਾਈ ਕਲੋਜ਼ ਕੀਤੀ ਗਈ ਸੀ ਜਾਂ ਕੀ ਕਾਰਨ ਸੀ?
ਅਹ ਨਹੀਂ ਜੀ, ਕਾਰਵਾਈ ਕਲੋਜ਼ ਨਹੀਂ ਸੀ, ਕਾਰਵਾਈ ਬਿਲਕੁਲ ਚੱਲ ਰਹੀ ਸੀ। ਇਹਦੇ 'ਚ ਸਾਨੂੰ ਇੱਕ ਐਚ ਡੀ ਐਫ ਬੈਂਕ ਤੋਂ ਜਿਹੜਾ ਹੈਗਾ ਸੀ, ਉਹਨਾਂ ਦਾ ਪੈਸੇ ਜਿਹੜੇ ਅੱਗੇ ਗਏ ਸੀ, ਉਹਦਾ ਇੱਕ ਰਿਕਾਰਡ ਚਾਹੀਦਾ ਸੀ ਜੀ, ਵੀ ਅੱਗ- ਆਖਰਕਾਰ ਪੈਸੇ ਅੱਗੇ ਪਏ ਕਿਹਦੇ ਅਕਾਊਂਟ 'ਚ।
ਜੀ। ਓਕੇ।
ਉਹ ਅਸੀਂ ਐਚ ਡੀ ਐਫ ਬੈਂਕ ਨੂੰ ਜਿਹੜੀ ਹੈਗੀ ਹੈ ਲੈਟਰ ਲਿਖੀ ਸੀ ਕੋਈ ਡੇਢ ਦੋ ਪੌਣੇ ਦੋ ਮਹੀਨੇ ਪਹਿਲਾਂ, ਤੇ ਉਹਦਾ ਅਜੇ ਤੱਕ ਸਾਨੂੰ ਰਿਕਾਰਡ ਨਹੀਂ ਮਿਲਿਆ।
ਹੂੰ। ਹੂੰ।
ਇਸ ਕਰਕੇ ਸਾਡੀ ਇਨਕੁਆਇਰੀ ਬਿਲਕੁਲ ਜਾਂਚ ਜਿਹੜੀ ਉਹ ਅਹ, ਚਾਲੂ ਹਾਲਤ 'ਚ ਆ, ਕਲੋਜ਼ ਵਾਲੀ ਤਾਂ ਅਜੇ ਕੋਈ ਗੱਲ ਨਹੀਂ ਹੈਗੀ। ਫਾਈਨਲ ਰਿਪੋਰਟ ਜਿਹੜੀ ਅਸੀਂ ਉਹਦੇ ਆਉਣ ਤੇ ਹੀ ਦੇ ਸਕਦੇ ਸੀ। ਆਹ ਸੀ ਜੀ ਇਹਦੇ ਵਿੱਚ ਮਸਲਾ।
ਜੇਕਰ ਡਿਸੀਜਨ ਨਹੀਂ ਹੋਇਆ, ਕੇਸ ਕਲੋਜ਼ ਵੀ ਨਹੀਂ ਹੋਇਆ, ਉਸ ਦੇ ਬਾਵਜੂਦ ਵੀ ਇੱਕ ਨੌਜਵਾਨ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ, ਉਹਦੇ ਵਿੱਚ ਪੁਲਿਸ ਤੇ ਵੀ ਵੱਡੇ ਸਵਾਲ ਖੜੇ ਹੁੰਦੇ ਆ ਔਰ ਏਜੰਟ ਤੇ ਵੀ ਵੱਡੇ ਸਵਾਲ ਖੜੇ ਹੁੰਦੇ ਆ। ਕੀ ਮਸਲਾ ਕੀ ਸੀ ਇਹ ਦਰਅਸਲ?
ਦੇਖੋ ਜੀ, ਏਜੰਟ ਨਾਲ ਤਾਂ ਉਹਨਾਂ ਨੂੰ ਹੋ ਸਕਦਾ ਗਿਲਾ ਸ਼ਿਕਵਾ ਕਿ ਉਹਨਾਂ ਨੇ ਕਿਉਂਕਿ ਉਹਨਾਂ ਨਾਲ ਚੀਟਿੰਗ ਕੀਤੀ ਸੀ।
ਜੀ। ਜੀ।
ਦੇਖੋ, ਸਾਡੇ ਨਾਲ ਤੇ ਉਹਨਾਂ ਨੇ ਕੋਈ ਸਾਡੇ ਨਾਲ ਗਿਲਾ ਸ਼ਿਕਵਾ ਨਹੀਂ ਕੀਤਾ, ਕਿਉਂਕਿ ਦੋ ਵਾਰੀ ਉਹਨਾਂ ਦਰਖਾਸਤ ਮੈਨੂੰ ਆਪਣੇ ਮੁਤਾਬਕ ਹੀ, ਜੇਕਰ ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਨਾ ਹੁੰਦਾ, ਮੈਨੂੰ ਦੋ ਵਾਰੀ ਐਪਲੀਕੇਸ਼ਨ ਮਾਰਕ ਨਹੀਂ ਸੀ ਕਰਾਉਣੀ, ਉਹਨਾਂ ਖੁਦ ਹੀ ਕਰਾਈ ਜੀ।
ਹੂੰ। ਜੀ।
ਨੰਬਰ ਦੋ, ਅਸੀਂ ਕੋਈ ਇਦਾਂ ਦਾ ਮਿਸਬਿਹੇਵ ਨਹੀਂ ਕੀਤਾ, ਕੋਈ ਇਦਾਂ ਦੀ ਗੱਲ ਨਹੀਂ ਕੀਤੀ ਜਿਹਦੇ ਨਾਲ ਕਿਸੇ ਨੂੰ ਕੋਈ ਦੁੱਖ ਤਕਲੀਫ ਪਹੁੰਚੇ ਜੀ।
ਜੀ।
ਅਹ ਜਿਹੜਾ ਇਹਦੀ ਇਸ ਤਰ੍ਹਾਂ ਅਮ ਇਸ ਤਰ੍ਹਾਂ ਦਵਾਈ ਖਾਣ ਵਾਲੀ ਗੱਲ ਆ, ਇਹ ਹੁਣ ਸਾਨੂੰ ਦੇਖੋ ਜੀ, ਉਹ ਸਾਡੇ ਚੋਂ ਪਹਿਲੀ ਤਾਂ ਗੱਲ ਸਾਨੂੰ ਦੁੱਖ ਬੜਾ ਹੈ ਜੀ, ਬੱਚਾ ਕਿਸੇ ਦਾ ਵੀ ਹੋਏ, ਸਾਰੇ ਦੇ ਬੱਚੇ ਸਾਂਝੇ ਹੁੰਦੇ ਆ।
ਹੂੰ। ਜੀ।
ਦੇਖੋ, ਪਰਿਵਾਰ ਨਾਲ ਮੈਨੂੰ ਪੂਰੀ ਸਿੰਪਥੀ ਹੈ ਜੀ।
ਜੀ।
ਦੇਖੋ, ਅਸੀਂ ਉਹਨਾਂ ਦੀ ਇਹ ਜਿਹੜੀ ਹੈਗੀ ਹੱਕ ਰਸੀ ਪੂਰੀ ਕਰਾਵਾਂਗੇ। ਜਦੋਂ ਵੀ ਸਾਡਾ ਇਹ ਜਾਂਚ ਜਿਹੜੀ ਐਚ ਡੀ ਐਫ ਬੈਂਕ ਦਾ ਜਦੋਂ ਰਿਕਾਰਡ ਆ ਗਿਆ ਜੀ, ਅਸੀਂ ਥੋੜਾ ਹੁਣ ਉਹਨੂੰ ਪ੍ਰੋਸੈਸ ਨੂੰ ਹੋਰ ਤੇਜ਼ ਕਰਦੇ ਹਾਂ ਤੇ ਤੇਜ਼ ਕਰਕੇ ਉਹਨਾਂ ਨੂੰ ਅਸੀਂ ਇਨਸਾਫ ਦਿਵਾਵਾਂਗੇ।
ਜੀ। ਇਹ ਸਰ ਇੱਕ ਲਾਸਟ ਸਵਾਲ ਹੈ ਕਿ ਕੀ ਦਰਅਸਲ ਇਹ ਹੈ ਕਿ ਤੁਹਾਨੂੰ ਸਬੂਤ ਦਿੱਤੇ ਗਏ ਸੀਗੇ ਕਿ ਉਹਨਾਂ ਨੇ ਦਸ ਸਾਢੇ ਦਸ ਲੱਖ ਰੁਪਏ ਉਹਨਾਂ ਦੇ ਬੱਚਿਆਂ ਦੇ ਅਕਾਊਂਟ ਦੇ ਵਿੱਚ ਪਾਏ ਗਏ, ਏਜੰਟ ਦੇ ਬੱਚ ਏਜੰਟ ਦੇ ਅਕਾਊਂਟ ਦੇ ਵਿੱਚ ਪਾਏ ਗਏ? ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਜ਼ਮੀਨ ਵੇਚ ਕੇ ਆਪਣੀ ਕਿ ਉਹਨਾਂ ਦੇ ਏਜੰਟ ਦੇ ਅਕਾਊਂਟ ਦੇ ਵਿੱਚ ਪਾਏ ਗਏ ਔਰ ਪੁਲਿਸ ਨੂੰ ਜਿਹੜੇ ਸਾਰੇ ਸਬੂਤ ਦਿੱਤੇ ਗਏ ਸੀਗੇ।
ਬਿਲਕੁਲ ਜੀ, ਉਹਨਾਂ ਨੇ ਦੇਖੋ ਕੰਪਲੇਂਟਡ ਜਿਹੜਾ ਉਹ ਸਾਨੂੰ ਸਬੂਤ ਦਿੰਦਾ ਜੀ, ਉਹਨਾਂ ਨੂੰ ਫਿਰ ਜਿਹੜਾ ਬੈਂਕ ਨਾਲ ਰਿਲੇਟਡ ਹੈ, ਅਸੀਂ ਬੈਂਕ ਤੋਂ ਵੀ ਰਿਕਾਰਡ ਮੰਗਦੇ ਹਾਂ ਆਪਣੇ ਤੌਰ ਤੇ ਕਿ ਉਹ ਸਹੀ ਵੈਰੀਫਿਕੇਸ਼ਨ ਹੋ ਸਕੇ।
ਹੂੰ। ਜੀ ਜੀ।
ਇਸ ਕਰਕੇ ਅਸੀਂ ਫਿਰ ਬੈਂਕ ਨੂੰ ਵੀ ਚਿੱਠੀ ਲਿਖਦੇ ਹਾਂ ਜੀ।
ਹੂੰ।
ਮੰਨ ਲਓ ਇੱਕ ਇਹਨਾਂ ਨੇ ਜਿਹੜੇ ਪੈਸੇ ਗਾਂਹ ਦਿੱਤੇ ਸੀ, ਉਹ ਆਖਰਕਾਰ ਗਏ ਕਿੱਥੇ ਜੀ?
ਹੂੰ।
ਠੀਕ ਹੈ, ਉਹ ਅਸੀਂ ਵੈਰੀਫਾਈ ਕਰਨ ਲਈ ਐਚ ਡੀ ਐਫ ਬੈਂਕ ਨੂੰ ਲਿਖਿਆ ਸੀ।
ਜੀ।
ਐਚ ਡੀ ਐਫ ਬੈਂਕ ਜਿਹੜਾ ਉਹ ਉਹ ਸਾਡੀ ਜਾਂਚ ਰੁਕੀ ਨਹੀਂ, ਜਾਂਚ ਸਾਡੀ ਬਿਲਕੁਲ ਚਾਲੂ ਹਾਲਤ 'ਚ ਆ।
ਹੂੰ।
ਉਹ ਰਿਪੋਰਟ ਦੀ ਜਿਹੜੀ ਹੈਗੀ ਜਦੋਂ ਆ ਗਈ ਜੀ, ਅਸੀਂ ਕੋਸ਼ਿਸ਼ ਕਰਦੇ ਹੁਣ ਤੇਜ਼ੀ ਨਾਲ ਕਰ ਲੈਂਦੇ ਹਾਂ ਤੇ ਇਸ ਕਰਕੇ ਅਸੀਂ ਉਹਨਾਂ ਦੀ
ਕੀ ਲੱਗਦਾ ਕੀ ਲੱਗਦਾ ਕਿ ਨੌਜਵਾਨ ਤੇ ਚਲੇ ਗਿਆ ਕਿ ਹਾਂ ਵੀ ਕਿਤੇ ਨਾ ਕਿਤੇ ਮਤਲਬ ਉਸ ਨੂੰ ਸ਼ਿਕਵਾ ਸੀ, ਚਾਹੇ ਪੁਲਿਸ ਦੇ ਨਾਲ, ਚਾਹੇ ਏਜੰਟ ਦੇ ਨਾਲ ਜਾਂ H D F C bank ਜਿਹਨੇ ਦੇਰੀ ਕੀਤੀ ਇਸ ਦੇ ਵਿੱਚ ਕਿ ਹਾਂ ਵੀ ਤੁਹਾਨੂੰ ਉਸ ਦੀ ਕਾਪੀ ਨਹੀਂ ਦਿੱਤੀ ਗਈ, ਸਟੇਟਮੈਂਟ ਨਹੀਂ ਦਿੱਤੀ ਗਈ?
ਮੈਨੂੰ ਲੱਗਦਾ ਜੀ ਜੇ ਉਹਨੂੰ ਸ਼ਿਕਵਾ ਹੁੰਦਾ ਨਾ, ਉਹ ਸਾਡੇ ਕੋਲ ਦੁਬਾਰਾ ਨਾ ਹੁੰਦਾ।
ਹੂੰ। ਹੂੰ।
ਹੁਣ ਸਰਕਮਸਟੈਂਸ ਉਹਦੇ ਲਈ ਕੀ ਮੌਕੇ ਤੇ ਬਣੇ ਜਾਂ ਉਹ ਕਿਸ ਹਾਲਤ 'ਚ ਉਹਨੇ ਲਿਖਿਆ ਸਾਰਾ ਕੁਝ, ਕਿਉਂਕਿ ਜੇ ਉਹਨੂੰ ਗਿਲਾ ਸ਼ਿਕਵਾ ਹੁੰਦਾ, ਹੋ ਸਕਦਾ ਉਹ ਸਾਡੇ ਕੋਲ ਇਨਕੁਆਇਰੀ ਚੇਂਜ ਕਰਾ ਲੈਂਦਾ ਜੀ, ਤਫਤੀਸ਼ ਚੇਂਜ ਕਰਾ ਲੈਂਦਾ, ਜਾਂ ਉਹ ਸਾਨੂੰ ਆਣ ਕੇ ਕਿਤੇ ਗਿਲਾ ਸ਼ਿਕਵਾ ਕਰਦਾ ਜੀ ਵੀ ਮੇਰੀ ਇੰਨੀ ਤਫਤੀਸ਼ ਜਿਹੜੀ ਉਹ ਨਹੀਂ ਹੋ ਰਹੀ।
ਹੂੰ। ਹੂੰ। ਹੂੰ।
ਪਰ ਅਸੀਂ ਉਹਨੂੰ ਦੱਸਿਆ ਸੀ ਵੀ ਤੁਹਾਡੀ ਤਫਤੀਸ਼ ਬਿਲਕੁਲ ਸਹੀ, ਅਸੀਂ ਕਲੋਜ਼ ਨਹੀਂ ਕੀਤੀ, ਬਿਲਕੁਲ ਚੱਲ ਰਹੀ ਹੈ ਸਾਡੇ ਕੋਲ। ਔਰ ਦੇਖੋ, ਜੇ ਬੰਦਾ ਜਦੋਂ ਕਿਸੇ ਤੋਂ ਮੰਨ ਲਓ ਨਹੀਂ ਸੰਤੁਸ਼ਟ ਜਾਂ ਸੈਟੀਸਫਾਈ ਨਹੀਂ ਹੈਗਾ ਤਾਂ ਉਹ ਫਿਰ ਤਫਤੀਸ਼ ਹੋਰ ਕਿਤੇ ਮਾਰਕ ਕਰਾਉਂਦਾ।
ਹੂੰ।
ਪਰ ਦੇਖੋ ਕਿੰਨਾ ਸੈਟੀਸਫਾਈ ਸੀ ਵੀ ਉਹਨੇ ਤਫਤੀਸ਼ ਵੀ ਸਾਡੇ ਕੋਲ ਹੀ ਰੱਖੀ।
ਹੂੰ।
ਔਰ ਦੋਨੋਂ ਵਾਰੀ ਉਹਨੇ ਮੈਨੂੰ ਆਪ ਆਣ ਕੇ ਦੱਸਿਆ, ਕਹਿੰਦਾ ਮੈਂ ਡਿਪਟੀ ਸਾਹਿਬ ਤੁਸੀਂ ਸਾਡੇ ਨਾਲ ਬਹੁਤ ਚੰਗਾ ਮਿੱਠਾ ਬੋਲਦੇ ਹੋ, ਮੈਂ ਤਾਂ ਕਰਕੇ ਹੀ ਇਹ ਦੁਬਾਰਾ ਤੁਹਾਡੇ ਕੋਲ ਇਨਕੁਆਇਰੀ ਮਾਰਕ ਕਰਾਈ।
ਹੂੰ। ਅੱਛਾ, ਦੋ ਵਾਰੀ ਇਨਕੁਆਇਰੀ ਮਾਰਕ ਤੁਹਾਡੇ ਕੋਲ ਕਰਵਾਈ, ਦੂਜੀ ਵਾਰ ਵੀ?
ਹਾਂਜੀ ਹਾਂਜੀ, ਪਹਿਲੀ ਵਾਰੀ ਕੰਪਰੋਮਾਈਜ਼ ਹੋ ਗਿਆ ਸੀ, ਇਸ ਕਰਕੇ ਹੀ ਇਹ ਕਹਿੰਦੇ ਦੂਜੀ ਵਾਰੀ ਫਿਰ ਮਾਰਕ ਕਰਾਈ। ਪਹਿਲੀ ਵਾਰੀ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸੀ, ਦੂਜੀ ਵਾਰੀ ਹਾਂਜੀ ਦੂਜੀ ਵਾਰੀ ਫਿਰ ਇਹਨਾਂ ਨੇ ਮੈਨੂੰ ਆਪ ਕਹਿ ਕੇ ਮਾਰਕ ਕਰਾਈ ਜੀ, ਮੈਨੂੰ ਆਣ ਕੇ ਦੱਸਿਆ ਕਿ ਸਰ ਸਾਡੀ ਤੁਸੀਂ ਹੀ ਕਰੋਗੇ ਇਹ ਜਿਹੜੀ, ਕਿਉਂਕਿ ਅਸੀਂ ਵੈਸੇ ਵੀ ਸਾਡੀ ਡੀਲਿੰਗ ਵਧੀਆ ਜੀ, ਤੇ ਮੇਬੀ ਉਹਨਾਂ ਨੂੰ ਇਹ ਚੰਗਾ ਲੱਗਾ ਸੀ, ਪਰ ਸਾਨੂੰ ਇਸ ਚੀਜ਼ ਦਾ ਬੜਾ ਨਹੀਂ ਸੀ ਪਤਾ।
ਓਕੇ ਓਕੇ ਓਕੇ।
ਕੋਈ ਗੱਲ ਨਹੀਂ, ਅਸੀਂ ਇਹਨਾਂ ਨੂੰ ਅੱਜ ਵੀ ਜਿੱਦਣ ਸਾਡੇ ਕੋਲ ਰਿਕਾਰਡ ਆ ਜਾਂਦਾ ਜੀ ਉਹ ਲਵਾਂਗੇ ਵੀ ਹੁਣ ਜਲਦੀ, ਤੇ ਇਹਨਾਂ ਨੂੰ ਇਨਸਾਫ ਹਰ ਹਾਲਤ ਦਵਾਵਾਂਗੇ ਜੀ।
ਪਰ ਬਹੁਤ ਵੱਡੇ ਸਵਾਲ ਜੇ ਅਸੀਂ D S P ਸਾਹਿਬ ਸੁਖਪਾਲ ਸਿੰਘ, ਜਿਨ੍ਹਾਂ ਦਾ ਸੁਸਾਈਡ ਨੋਟਿਸ ਦੇ ਵਿੱਚ ਇਹ ਨਾਮ ਲਿਖਿਆ ਗਿਆ, ਪਰ ਇਹ ਇੱਕ ਜਾਂਚ ਦਾ ਵਿਸ਼ਾ, ਜਾਂਚ ਕੀਤੀ ਜਾਵੇਗੀ ਕਿ ਕਿੱਥੇ ਕਮੀ ਰਹਿ ਗਈ ਸੀਗੀ, ਕਿੱਥੇ ਕਮੀ ਰਹਿ ਗਈ ਸੀ ਜਿਹੜਾ ਕਿ ਇਹ ਨੌਜਵਾਨ ਨੂੰ ਮੌਤ ਦਾ ਰਾਹ ਅਪਣਾਉਣਾ ਪਿਆ। ਧੰਨਵਾਦ D S P Sahib.
Thank you ਜੀ, thank you.